ਹੈਲੋ, ਜਿਹੜੇ ਮੈਂ ਲਿਖੇ ਉਹਨਾਂ ਦੇ ਆਏ ਆ। ਆ ਜਿਹਦੇ ਪੈਸੇ ਨਹੀਂ ਲਿਖੇ, ਉਹ ਉਹਨਾਂ ਦੇ ਨਹੀਂ ਆਏ। ਨਾਮ ਲਿਖੇ ਕਿੰਨੇ? ਕੱਲ ਦੇ ਵੀ ਮੈਨੂੰ ਯਾਦ ਕਰੇ, ਕੱਲ ਦੇ ਵੀ।
ਠੀਕ ਹੈ, ਠੀਕ ਹੈ। ਠੀਕ ਹੈ, ਚੱਲ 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 ਚੱਲ, ਠੀਕ ਹੈ, ਠੀਕ ਹੈ ਨੂਰ, ਠੀਕ ਹੈ, ਠੀਕ ਹੈ। ਓਏ ਏ ਏ, ਠੀਕ ਹੈ, ਠੀਕ ਹੈ। ਓਏ, ਓਕੇ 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 ਓਕੇ, ਠੀਕ ਹੈ, ਠੀਕ ਹੈ। ਓਏ, ਵੇਖ ਵੇਖ, ਓਏ, ਚੱਲ ਚੱਲ ਚੱਲ। ਠੀਕ ਹੈ, ਠੀਕ ਹੈ। ਓਏ, ਵੇਖ ਵੇਖ, ਚੱਲ। ਕੀ ਆ ਇਹ ਆ ਕੀ ਹੋ ਗਿਆ? ਸ਼ਾਂਤ ਹੋ ਜਾਓ ਓਏ, ਤੁਸੀਂ ਵੀ ਸ਼ਾਂਤ ਹੋ ਜਾਓ।
ਹੈਲੋ, ਉਹ ਬੇਟਾ, ਸਾਨੂੰ ਪਤਾ ਹੈ ਕਿ ਤੁਸੀਂ ਹੁਣ ਇੰਜੋਏ ਕਰਨਾ ਚਾਹੁੰਦੇ ਹੋ, ਪਰ ਪਤਾ ਕੀ ਹੈ, ਥੋੜੀ ਜਿਹੀ ਦਿੱਕਤ ਆ ਰਹੀ ਹੈ ਪੁੱਤਰ, ਬੋਲਿਓ ਨਾ, ਠੀਕ ਹੈ? ਵੈਸੇ ਬੇਟੇ ਰੈਫਰੀ ਪਤਾ ਨਹੀਂ ਲੱਗਦਾ, ਬੋਲਿਓ ਨਾ ਯਾਰ, ਠੀਕ ਹੈ? ਘੱਟ ਅਹ, ਬੋਲਿਓ ਨਾ ਬਸ, ਜਿਹੜਾ ਬੋਲੇਗਾ ਉਹਨੂੰ ਉਹਦਾ ਮੈਡਲ ਨਹੀਂ ਦਵਾਂਗੇ ਅਸੀਂ। ਹਾਂਜੀ, ਰੈਡੀ?
ਸ਼ੇਅਰ ਕਰਦੀ ਸਟੇਟ ਵਾਲੀ YouTube ਖੋਲ ਕੇ YouTube ਤੇ ਸ਼ੇਅਰ ਕਰ
ਕਰਾਓ ਜੀ, ਕਰਾਓ ਸਰ। ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ, ਸਰ, ਤੁਹਾਡਾ ਫੈਸਲਾ ਟੱਲ ਹੈ, ਕਰ ਦਿਓ।
ਹਾਂ ਬਾ ਠੀਕ ਹੈ। ਇਹ ਵੇਖ ਕੇ ਚੱਲ। ਹਾਂ, ਇਹ ਵੇਖ ਕੇ, ਇਹ ਵੇਖ ਕੇ। ਠੀਕ ਹੈ, ਠੀਕ ਹੈ। ਸਭ ਤੋਂ ਵਧੀਆ ਘੈਂਟ ਲੈਣਾ ਫੇਰ।
ਹੈਲੋ, ਜਗਦੀਸ਼ ਬਹਾਦਰ ਸਿੰਘ ਜੀ ਕਿੱਥੇ ਨੇ? ਗਰਾਊਂਡ ਨੰਬਰ ਇੱਕ ਦੇ ਵਿੱਚ ਪਹੁੰਚਣ।
ਇਹ ਦਿਲਰਾਜ ਨਾਲੋਂ ਸੋਹਣਾ ਖੇਡਦਾ। ਹਾਂ, ਠੀਕ ਹੈ, ਓਕੇ ਆ। ਏ ਵੱਡੀ ਕਿੱਟ ਚ ਪਾ ਜੀ ਛੋਟੀਆਂ।
YouTube ਤੇ ਕੀ ਭਰੀ ਆਊਗਾ ਮੈਚ?
Sports Zone Punjab.
ਅੱਛਾ, ਹੋਰ ਜਾ। ਨਹੀਂ, ਬਹੁਤ ਵਧੀਆ, ਵੈਰੀ ਗੁੱਡ।
ਚੱਲ।
ਮੁੰਡੇ ਆਪਣੇ ਇਹਨਾਂ ਨੇ ਮੈਚ ਹੁਣ ਹੋ ਹੀ ਜਾਣਾ ਅੱਜ।
ਹਾਂ।
ਇਹ ਆਪਣੇ ਅਸਲ 'ਚ ਆਪਣੇ ਜ਼ਿਲ੍ਹੇ 'ਚ ਇਹ ਗੇਮ ਦਾ ਪਤਾ ਨਹੀਂ ਨਾ ਕਿਸੇ ਨੂੰ।
ਹੂੰ।
ਸਾਡੇ ਇਹਦੇ
ਏ ਵੇਖ ਕੇ, ਵੇਖ ਕੇ, ਵੇਖ ਕੇ। ਹਾਂ ਹਾਂ, ਠੀਕ ਹੈ, ਠੀਕ ਹੈ, ਓਕੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਓਏ ਚੱਲ, ਠੀਕ ਹੈ, ਏ ਠੀਕ ਹੈ।
ਉਹ ਬਈ ਹੈਲੋ, ਦੋ ਕੋਚ, ਤੁਸੀਂ ਦੋ ਕੋਚ ਉਹਦਾ ਡਿਸਟਰਬੈਂਸ ਨਾ ਦੇ ਦਿਓ ਬਾਬਿਓ, ਇੱਕ ਕਰਾ ਦਿਓ ਉਸ ਨੂੰ, ਸੈਟਿੰਗ ਕਰਾ ਦਿਓ। ਦੋ ਕੋਚ ਕਿਤੇ। ਕੋਚ ਸਾਹਿਬ ਠੀਕ ਹੈ, ਚਲੋ ਜੀ ਚਲੋ।
ਆਪਾਂ ਫਿਰ ਜਿਹੜੇ ਦੋ ਹੀ ਗਿਆਰਾਂ ਵਰਗੇ ਆ।
ਹਾਂ,
ਕੋਚ ਸਾਹਿਬ
ਬਿਲਕੁਲ।
ਪਹਿਲਾਂ ਜਦੋਂ ਆ ਗਿਆ ਤੈਨੂੰ।
ਪੂਰੀ ਟੱਟ ਪੈ ਰਹੀ ਹੈ ਮਿੱਠਿਓ। ਨਹੀਂ ਭਰਾ, ਲਾਈਵ ਲਾਈਵ ਆ ਕਦੀ ਲਾਈਵ ਆ ਤੇ ਮੈਨੂੰ ਕਿਹਾ ਵੇਖ ਫਿਰ।
ਨੈਕਸਟ ਪਲੇਅਰ ਏਰਨਦੀਪ, ਰਾਜਵੀਰ, ਠੀਕ ਹੈ ਬੇਟਾ।
ਲਾਈਵ ਦਾ ਕੀ ਨਾਮ ਆ?
ਲੈ
ਜਾ ਲੈ ਕੇ ਆ ਬਾਅਦ ਚ ਵੇਖ ਲੂਗਾ ਚੱਲਣ ਖੇਡ ਇਹਨਾਂ ਦੇ। ਚੱਲ ਲੈ ਆ।
ਉਹ ਲਿਆ ਲਾ ਭੁੱਲ ਜਾਣਾ ਫਿਰ।
Sports Zone Punjab.
ਚਲੋ ਜੀ ਸਰ, ਵਾਰਨਿੰਗ ਦਿਓ ਜਿਹੜਾ ਬੰਦਾ ਬੱਚਾ ਗਲਤ ਗਲਤ ਹਰਕਤ ਕਰ ਰਿਹਾ ਸੀ। ਬੇਟਾ, ਪਿਆਰ ਦੀ ਖੇਡ ਹੈ, ਪਿਆਰ ਨਾਲ ਖੇਡੋ।
ਜ਼ੋਨ ਪੰਜਾਬ।
ਪਾਗਲ ਹੋਇਆ, ਬਾਰ ਬਾਰ ਪੁੱਛੀ ਜਾਂਦਾ ਮੈਨੂੰ, ਪੁੱਛ ਨਹੀਂ ਹੋਣਾ। Sports Zone Punjab.
ਚਲੋ ਜੀ, ਚਲੋ ਪਲੇਅਰ ਐਂਟਰ।
ਆ ਮਿੰਟ ਹੀ ਰਹਿ ਗਿਆ ਅੱਧਾ ਮਿੰਟ।
ਕਿਹੜਾ ਮੁਕਾਬਲਾ ਚੱਲਦਾ ਪਿਆ? ਫਰੀ ਸੋਢੀ ਟੀਮ ਦਾ ਮੁਕਾਬਲਾ ਜੋ ਅੰਮ੍ਰਿਤਸਰ ਵਰਸਸ ਮੁਕਤਸਰ ਦੀ ਟੀਮ ਦਰਮਿਆਨ ਹੋ ਰਿਹਾ।
ਰੈਫਰੀ ਸਾਹਿਬ ਦਾ ਫੈਸਲਾ।
ਕੌਣ ਜਿੱਤਦਾ ਪਿਆ?
ਅਜੇ ਤੇ ਕੰਮ ਬਰਾਬਰ ਦਾ ਹੀ ਚੱਲਦਾ ਖਿੱਚਵਾਂ ਹੀ।
ਅਗਮਜੋਤ ਜੀ, ਧੰਨਵਾਦ ਤੁਹਾਡਾ ਲਾਈਵ ਦੇਖਣ ਦੇ ਲਈ। ਸੋ ਲੱਗਦਾ ਮੈਚ ਸਮਾਪਤ ਹੋ ਗਿਆ ਹੈ। ਅੰਮ੍ਰਿਤਸਰ ਵਰਸਸ ਮੁਕਤਸਰ ਦਾ ਫਰੀ ਸੋਢੀ ਟੀਮ ਦਾ ਮੁਕਾਬਲਾ ਚੱਲ ਰਿਹਾ ਸੀ। ਸੋ ਇਹਦੇ ਸਕੋਰ ਜਾਣਦੇ। ਤੁਸੀਂ ਕਿੱਥੇ ਦੇ? ਤੁਸੀਂ ਕਿੱਥੇ ਦੇ?
ਅੰਮ੍ਰਿਤਸਰ ਦੇ।
ਸਾਡੇ ਨਾਲ ਅੰਮ੍ਰਿਤਸਰ ਦੇ ਖਿਡਾਰੀ ਨੇ, ਦੱਸਣਗੇ ਵੀ ਕਿਹੜੀ ਟੀਮ ਜਿੱਤਣ ਦੀ ਸੰਭਾਵਨਾ,
ਬੜਾ ਵਧੀਆ ਤੇ ਸੋਹਣਾ ਮੈਚ ਲੱਗਿਆ,
ਹਾਂਜੀ,
ਕਿਹੜੀ ਟੀਮ ਜਿੱਤਣ ਦੀ ਸੰਭਾਵਨਾ?
ਅੰਮ੍ਰਿਤਸਰ।
ਅੰਮ੍ਰਿਤਸਰ, ਓਕੇ।
ਬਹੁਤ ਫਸਵਾਂ ਮੁਕਾਬਲਾ ਹੋਇਆ।
ਲਓ ਜੀ, ਅਫੀਸ਼ਲ ਸਾਹਿਬ ਕਹਿੰਦੇ ਬਹੁਤ ਫਸਵਾਂ ਮੁਕਾਬਲਾ ਹੋਇਆ ਤੇ ਸਕੋਰ ਦੇਖਦੇ ਹਾਂ, ਫਿਰ ਪਤਾ ਲੱਗੇਗਾ ਆਪਾਂ ਨੂੰ ਕੀ ਰਿਜ਼ਲਟ ਰਿਹਾ ਅੱਜ। ਸਾਡੇ ਨਾਲ ਰਾਜ ਮਾਨਕੂ ਜੀ ਬਠਿੰਡੇ ਤੋਂ, ਧੰਨਵਾਦ ਜੀ ਤੁਹਾਡਾ ਲਾਈਵ ਦੇਖਣ ਦੇ ਲਈ ਬਹੁਤ ਬਹੁਤ।
ਉਹ ਸ਼ੁਕਰ ਹੀ ਕਰਨਾ ਚਾਹੀਦਾ ਇਦਾਂ ਦੇ ਟੂਰਨਾਮੈਂਟ ਸਕਸੈਸ
ਆ ਸਾਡੇ ਨਾਲ ਨੇ ਮੁਕਤਸਰ ਸਾਹਿਬ ਦੀ ਟੀਮ।
ਲਓ ਜੀ, ਫਾਈਨਲ ਮੁਕਾਬਲਾ ਸੀ ਜਿਹੜਾ ਬਿਹਤਰੀਨ ਮੁਕਾਬਲਾ ਸੀਗਾ।
ਨਾਲ ਉਹਨਾਂ ਦੇ
ਦੋਨੇ ਗੁਰੂਆਂ ਦੀ ਪਵਿੱਤਰ ਧਰਤੀ ਤੇ ਆਕਰਸ਼ਿਤ ਨਜ਼ਾਰਾ ਸਾਰੇ ਸਾਡੇ ਪਲੇਅਰਾਂ ਨੂੰ ਦੇਖਣ ਨੂੰ ਮਿਲਿਆ। ਮੈਂ ਕੱਲੇ ਕੱਲੇ ਪਲੇਅਰ ਦੇ ਡਿਟੇਲ ਦਵਾਂਗਾ ਜੀ, ਧਿਆਨ ਨਾਲ ਸੁਣਨਾ। ਸ਼੍ਰੀ ਮੁਕਤਸਰ ਸਾਹਿਬ ਤੋਂ ਅਭਿਜੀਤ ਸਿੰਘ ਤੇਈ ਨੰਬਰ, ਨੂਰਦੀਪ ਦੇ ਤੇਰਾਂ ਨੰਬਰ, ਯੁਵਰਾਜ ਸਿੰਘ ਦੇ ਅੱਠ ਨੰਬਰ, ਦਿਲਰਾਜ ਸਿੰਘ ਦੇ ਅਠਾਰਾਂ ਨੰਬਰ, ਏਰਨਦੀਪ ਦੇ ਅਠਾਰਾਂ ਨੰਬਰ ਤੇ ਰਾਜਵੀਰ ਦੇ ਪੱਚੀ ਨੰਬਰ। ਸ਼੍ਰੀ ਮੁਕਤਸਰ ਸਾਹਿਬ ਦੇ ਉਣੰਜਾ ਨੰਬਰ, ਸ਼੍ਰੀ ਅੰਮ੍ਰਿਤਸਰ ਸਾਹਿਬ ਛਪੰਜਾ ਨੰਬਰ। ਗੋਲਡ, ਗੋਲਡ। ਬੋਲੇ ਸੋ ਨਿਹਾਲ।
ਬਹੁਤ ਬਹੁਤ ਮੁਬਾਰਕਾਂ ਇਹਨਾਂ ਦੋਨਾਂ ਟੀਮਾਂ ਨੂੰ। ਇਸ ਦੇ ਨਾਲ ਹੀ ਸਾਡਾ ਇਹ ਗੱਤਕੇ ਦਾ ਟੂਰਨਾਮੈਂਟ ਜੋ ਕਿ ਚੌਦਾਂ ਤੇ ਸਤਾਰਾਂ ਦੀਆਂ ਟੀਮਾਂ ਦਰਮਿਆਨ ਹੋ ਰਿਹਾ ਸੀ, ਸਮਾਪਤ ਹੋ ਰਿਹਾ।
ਹੈਲੋ, ਸਾਰੇ
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੇਤੂ ਟੀਮਾਂ ਨੂੰ।
ਟੀਮਾਂ ਦੇ ਕੋਚ ਸਾਹਿਬਾਨ ਤੇ ਬੱਚੇ ਸਾਰੇ ਹੀ ਗਰਾਊਂਡ ਨੰਬਰ ਇੱਕ ਚ ਆ ਜਾਣ।
ਹਾਂ,
ਹੁਣ ਆਪਾਂ ਆਲ ਓਵਰ ਚੈਂਪੀਅਨਸ਼ਿਪ ਜਿਨ੍ਹਾਂ ਨੇ
ਉਹ ਲਾਈਟ ਕਾ ਬੰਦ ਕਰਤੀ,
ਪੋਜੀਸ਼ਨ ਹਾਸਲ ਕੀਤੀ ਆ, ਅਸੀਂ ਜਿਹੜੀ ਆ
ਲਾਈਟ ਚਲਾ ਦੋ।
ਉਹਨਾਂ
ਕੋਚ ਸਾਹਿਬ ਦੁਬਾਰੇ ਦੁਬਾਰਾ ਅਮਰਵੀਰ, ਅਮਰਵੀਰ ਸਾਡਾ ਪਿਆਰਾ ਬੱਚਾ। ਕੋਚ ਸਾਹਿਬ ਇੱਧਰ ਆਇਓ ਇੱਕ ਮਿੰਟ। ਲਾਈਟਾਂ। ਜਿਹੜਾ ਇਸ ਮੈਚ ਦਾ ਗੋਲਡ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਜੀ, ਤੇ ਸਿਲਵਰ ਆ ਜਿਹੜਾ ਸਿਲਵਰ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਓਵਰਆਲ ਓਵਰਆਲ
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਾਰੇ ਟੀਮ ਇੰਚਾਰਜਾਂ ਨੂੰ ਬੇਨਤੀ ਹੈ ਕਿ ਹਨੇਰਾ ਹੈਗਾ, ਬੱਚਿਆਂ ਨੂੰ ਇੱਥੇ ਹੀ ਬਿਠਾ ਲਓ ਸਾਰੇ ਜਣਿਆਂ ਨੂੰ। ਜਿੰਨੇ ਵੀ ਪਲੇਅਰ ਹੈਗੇ ਆ, ਸਾਰੇ ਇੱਥੇ ਹੀ ਬਹਿ ਜਾਓ ਤੇ ਤੁਹਾਡੇ ਇਨਾਮ ਸਮਾਰੋਹ ਇੱਥੇ ਨਾਲ ਹੀ ਸ਼ੁਰੂ ਕਰ ਦਿੱਤੇ ਹੈਗੇ।
ਉਹ ਲਾਈਟ ਤੇ ਜਗਾ ਨੂੰ ਕਹ ਲਾਈਟ ਜਗਾਓ,
ਹੈਲੋ,
ਉਹਨੂੰ ਕਹ
ਸਾਰੇ ਟੀਮਾਂ ਦੇ ਕੋਚ ਸਾਹਿਬਾਨ, ਟੀਮ ਇੰਚਾਰਜ ਜਿਹੜੇ ਆ, ਉਹ ਸਾਰੇ ਬੱਚਿਆਂ ਨੂੰ ਲੈ ਕੇ ਗਰਾਊਂਡ ਦੇ ਵਿੱਚ ਬੈਠ ਜਾਣ, ਕਿਉਂਕਿ ਆਪਾਂ ਹੁਣ ਜਲਦੀ ਹੀ ਆਲ ਓਵਰ ਟਰਾਫੀ ਜਾਂ ਵਿਕਟਰੀ ਸੈਰਾਮਨੀ ਫੜਾ ਫੜਾਈ ਦਿਓ ਤੁਹਾਡਿਆਂ ਤੇ ਵਿਕਟਰੀ ਸੈਰਾਮਨੀ ਕਰਨੀ ਆ।
ਲਾਈਟ ਦੇ ਲਾਗੇ ਲਾ ਕੇ ਆਇਓ।
ਹੈਲੋ ਬੱਚਿਓ, ਸਾਰੇ ਹੀ ਜਿਨ੍ਹਾਂ ਨੇ ਪੋਜੀਸ਼ਨ ਹਾਸਲ ਕੀਤੀ, ਬੈਠ ਜਾਓ। ਸ਼ਾਬਾਸ਼, ਬਹੁਤ ਵਧੀਆ ਮੁਕਾਬਲਾ ਦੇਖਣ ਨੂੰ ਮਿਲਿਆ। ਗੁਰੂ ਦੀਆਂ ਲਾਡਲੀਆਂ ਫੌਜਾਂ, ਬਹੁਤ ਵਧੀਆ।
ਅਜੀਤ ਕੁਮਾਰ।
ਸਾਰੇ ਹੀ ਸਾਨੂੰ ਚਲੋ ਗੱਤਕਾ ਤਾਂ ਨਹੀਂ ਆਉਂਦਾ, ਪਰ ਅਸੀਂ ਸਿੱਖ ਲਿਆ, ਬਹੁਤ ਹੀ ਵਧੀਆ ਲੱਗਿਆ। ਬਹੁਤ ਵਧੀਆ ਬੱਚਿਆਂ ਨੇ ਜਿਹੜਾ ਵਾ ਆਪਣੇ ਜ਼ੋਰ ਦਿਖਾਏ। ਇਸ ਕਰਕੇ ਬੱਚਿਓ, ਸ਼ਾਬਾਸ਼, ਬੈਠ ਜਾਓ। ਸਾਰੇ ਹੀ ਵਧਾਈ ਦੇ ਪਾਤਰ ਆ ਜਿਹੜੇ ਅਫੀਸ਼ੀਅਲ, ਜਿਨ੍ਹਾਂ ਦੀ ਡਿਊਟੀ ਚੰਡੀਗੜ੍ਹ ਤੋਂ ਲੱਗ ਕੇ ਆਈ ਡਿਪਾਰਟਮੈਂਟ ਵੱਲੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਰਿਜ਼ਰਵਰ ਸਾਹਿਬ ਤੇ ਸਾਰੀ ਟੀਮ ਦਾ ਧੰਨਵਾਦ। ਤੇ ਜਿਹੜੇ ਹੀ ਅਫੀਸ਼ੀਅਲਾਂ ਨੇ ਆਪਣੇ ਇੱਥੇ ਆਣ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰੈਫਰੀ ਦੀਆਂ ਸੇਵਾਵਾਂ ਨਿਭਾਈਆਂ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਸਾਡੇ ਜਨਰਲ ਸਕੱਤਰ ਸਰਦਾਰ ਮਨਜੀਤ ਸਿੰਘ ਸਟੇਟ ਬਾਡੀ, ਜਿਹੜੇ ਪੰਜ ਦਿਨ ਤੋਂ ਹੋ ਗਏ ਆ ਦਿਨ ਰਾਤ ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸਟੇਟ ਬਾਡੀ ਸਰਦਾਰ ਮਨਜੀਤ ਸਿੰਘ ਜੀ, principal senior secondary school Kanjli, ਸਾਨੂੰ ਡੀਐਮ ਸਾਹਿਬ ਸਦਾ ਹੀ ਦਿਨ ਰਾਤ ਜਾਗਦੇ ਰਹਿੰਦੇ ਆ। ਅੱਛਾ, ਜੋੜੀ ਆ, ਠੀਕ ਹੈ। ਪਹਿਲੀ ਵਾਰੀ ਸਾਨੂੰ ਇਦਾਂ ਦੇ ਡੀਡੀਸੀ ਨੂੰ ਸਕੱਤਰ ਮਿਲੇ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੈ। ਸਾਡੇ ਨਾਲ ਸਾਡੇ
YouTube ਤੇ
ਹੈਡਮਾਸਟਰ
Sports Zone Punjab.
Rajesh ਜੀ, ਸਰਕਾਰੀ ਹਾਈ ਸਕੂਲ ਇਬਨ, ਇਹ ਵੀ ਦੇਖੋ ਇੰਨੀ ਰਾਤ ਆਪਣੀ ਇੱਥੇ ਸੇਵਾ ਨਿਭਾ ਰਹੇ ਨੇ।
ਚੱਲਣ ਨਹੀਂ।
ਇਹਨਾਂ ਦਾ ਵੀ ਬਹੁਤ ਬਹੁਤ।